Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਯਾਰ ਮਾਰ ਦੇ ਨਾਲ। ਲਿਖਤ ਹੈ ਜੀ ਪ੍ਰਸਿੱਧ ਕਹਾਣੀਕਾਰ ਸਰਦਾਰ ਗੁਰਮਲਕੀਅਤ ਸਿੰਘ ਕਾਹਲੋਂ ਜੀ ਦੀ। ਉਮੀਦ ਕਰਦੀ ਹਾਂ ਇਹਨਾਂ ਦੀ ਸੰਡੇ ਸਪੈਸ਼ਲ ਸਟੋਰੀ ਅੱਜ ਵੀ ਤੁਹਾਨੂੰ ਬਹੁਤ ਪਸੰਦ ਆਉਣ ਵਾਲੀ ਹੈ। ਐਤਵਾਰ ਹੋਣ ਕਾਰਨ ਮੈਂ ਘਰੇਲੂ ਕੰਮਾਂ ਵਿੱਚ ਰੁੱਝਿਆ ਸੀ। ਫੋਨ ਦੀ ਘੰਟੀ ਵੱਜੀ। ਵੇਖਿਆ ਮੇਰੇ ਦੋਸਤ ਕਸ਼ਮੀਰ ਸਿੰਘ ਦਾ ਨੰਬਰ ਸੀ। ਹੈਲੋ ਕਰਦਿਆਂ ਸਵਾਲ ਸੀ, ਘਰੇ ਹੀ ਹੋ ਨਾ? ਮੇਰੇ ਜਵਾਬ ਤੋਂ ਪਹਿਲਾਂ ਹੀ ਅਗਲਾ ਸਵਾਲ, ਕਿਤੇ ਜਾਣ ਦਾ ਪ੍ਰੋਗਰਾਮ ਤੇ ਨਹੀਂ? ਮੈਨੂੰ ਸਮਝਣ 'ਚ ਦੇਰ ਨਾ ਲੱਗੀ ਕਿ ਉਹ ਕਾਹਲੀ 'ਚ ਆ ਤੇ ਪਰੇਸ਼ਾਨ ਵੀ ਲੱਗਿਆ। ਮੈਂ ਇੱਕੋ ਸਾਹੇ ਦੋਵਾਂ ਸਵਾਲਾਂ ਦਾ ਜਵਾਬ ਮੋੜਿਆ, ਘਰੇ ਹੀ ਆ ਸਾਰਾ ਦਿਨ। ਅਗਲੀ ਗੱਲ ਸੀ ਕਿ ਬਸ ਆਇਆ ਹੁਣੇ ਹੀ, ਚਾਹ ਰਖਵਾ ਲੈ। ਮੈਂ ਸਮਝ ਗਿਆ ਕਿ ਨੇੜੇ ਹੀ ਕਿਤੇ ਹੋਊ। ਮੈਂ ਪਤਨੀ ਨੂੰ ਦੱਸਿਆ ਕਿ ਸ਼ਾਹਾਂ ਦਾ ਕਸ਼ਮੀਰਾ ਆ ਰਿਹਾ ਹੁਣੇ। ਕਿਆਰੀ 'ਚੋਂ ਤੋੜਿਆ ਪੂਦਨਾ ਰਸੋਈ ਵਿੱਚ ਰੱਖ ਹੱਥ ਪੈਰ ਧੋਣ ਲਈ ਮੈਂ ਵਾਸ਼ਰੂਮ ਜਾ ਵੜਿਆ। ਅਜੇ ਤੌਲੀਆ ਵਰਤ ਹੀ ਰਿਹਾ ਸੀ ਕਿ ਗੇਟ ਬੈਲ ਬੋਲ ਪਈ। ਮੈਂ ਸਮਝ ਗਿਆ ਕਿ ਕਸ਼ਮੀਰ ਹੀ ਹੋਣਾ, ਪਰ ਇੰਨੀ ਕਾਹਲੀ ਮੇਰੀ ਸਮਝ ਤੋਂ ਬਾਹਰ ਸੀ। ਕਸ਼ਮੀਰਾ ਬਚਪਨ ਤੋਂ ਮੇਰਾ ਆੜੀ ਹੈ। 10ਵੀਂ ਤੱਕ ਮੇਰਾ ਜਮਾਤੀ ਵੀ ਰਿਹਾ। ਮੈਂ ਕਾਲਜ ਚਲੇ ਗਿਆ, ਪਰ ਉਸਦੇ ਬਾਪੂ ਨੇ ਉਸਨੂੰ ਖੇਤੀ ਲਾ ਲਿਆ। ਬਾਅਦ ਵਿੱਚ ਉਹ ਕਈ ਹੋਰ ਕਾਰੋਬਾਰ ਵੀ ਕਰਨ ਲੱਗਾ, ਪਰ ਅੱਖਰੀ ਗਿਆਨ ਦੀ ਕਮਜ਼ੋਰੀ ਕਾਰਨ ਵੱਡਾ ਕਾਰੋਬਾਰੀ ਨਾ ਬਣ ਸਕਿਆ। ਖੈਰ, ਮੇਰੇ ਕੋਲ ਆ ਕੇ ਇੱਧਰ ਉੱਧਰ ਦੀਆਂ ਮਾਰਦਾ ਰਿਹਾ, ਪਰ ਅੱਜ ਕਾਹਲੀ ਵਿੱਚ ਆਉਣ ਵਾਲੇ ਮੁੱਦੇ ਤੇ ਆਉਣ ਤੋਂ ਝਿਜਕ ਰਿਹਾ ਸੀ। ਤਾੜ ਤਾਂ ਮੈਂ ਲਿਆ ਸੀ, ਪਰ ਸੋਚਿਆ ਗੱਲ ਆਪੇ ਹੀ ਦੱਸੂ। ਚਾਹ ਪੀਣ ਤੋਂ ਬਾਅਦ ਅੱਜ ਉਸਨੇ ਪਹਿਲਾਂ ਵਾਂਗ ਨਾਸ਼ਤਾ ਕਰਨ ਤੋਂ ਰਸਮੀ ਨਾ ਵੀ ਨਾ ਕੀਤੀ। ਡਾਈਨਿੰਗ ਟੇਬਲ ਤੋਂ ਪਾਸੇ ਹੋ ਕੇ ਉਸ ਨੂੰ ਅਸਲ ਮੁੱਦੇ ਤੇ ਲਿਆਉਣ ਲਈ ਮੈਂ ਜਾਣ ਕੇ ਛੇੜਿਆ। ਝੋਨੇ ਦੀ ਲਵਾਈ ਮੁਕਾ ਲਈ? ਕਿੱਥੇ ਭਰਾਵਾ, ਲੇਬਰ ਤਾਂ ਕਿਤੋਂ ਮਿਲਦੀ ਨਹੀਂ। ਕੋਰੋਨੇ ਕਾਰਨ ਸਾਰੇ ਭਈਏ ਯੂਪੀ ਬਿਹਾਰ ਨੂੰ ਚਲੇ ਗਏ। ਮੈਂ ਸੋਚ ਰਿਹਾ ਸੀ ਕਿ ਗੱਲ ਕੋਈ ਹੋਰ ਆ। ਇਹ ਟੈਲੀਫੋਨ ਤੇ ਵੀ ਕਾਹਲੀ ਕਾਹਲੀ ਬੋਲ ਰਿਹਾ ਸੀ। ਪੁੱਛਣ ਤੋਂ ਬਾਅਦ 10 ਮਿੰਟ ਵੀ ਨਹੀਂ ਲਾਏ ਮੇਰੇ ਕੋਲ ਪੁੱਜਣ ਲਈ। ਜ਼ਰੂਰ ਕਿਸੇ ਸਮੱਸਿਆ ਵਿੱਚ ਫਸਿਆ ਹੋਊ ਤੇ ਹੱਲ ਲੱਭਦਾ ਫਿਰਦਾ ਕਿਸੇ ਤੋਂ। ਆਖਰ ਝੱਕਦਾ ਝੱਕਦਾ ਜਿਹਾ ਉਹ ਬੋਲ ਹੀ ਪਿਆ। ਕਹਿੰਦਾ, ਹਰਮੀਤ ਸਿਆਂ, ਆ ਯਾਰ ਮਾਰ ਕੀ ਹੁੰਦਾ? ਮੈਂ ਸੋਚਿਆ ਤੇਰੇ ਤੋਂ ਜ਼ਿਆਦਾ ਕਿਹਨੂੰ ਪਤਾ ਹੋਊ। ਮੈਂ ਸਹਿਜ ਜਿਹੇ ਨਾਲ ਕਿਹਾ ਕਿ ਅਸਲ ਭਾਵ ਤਾਂ ਇਸ ਦਾ ਕਾਫੀ ਡੂੰਘਾ ਹੈਗਾ, ਪਰ ਲੋਕ ਇਸ ਨੂੰ ਆਪਣੇ ਮੌਕੇ ਅਨੁਸਾਰ ਵਰਤ ਲੈਂਦੇ ਆ। ਮੌਕੇ ਵਾਲੀ ਗੱਲ ਸੁਣ ਕੇ ਉਸ ਦੇ ਕੰਨ ਹੋਰ ਖੜ੍ਹੇ ਹੋ ਗਏ। ਕਹਿੰਦਾ, ਕਿਤੇ ਕਤਲ-ਕੁਤਲ ਦਾ ਸਬੰਧ ਵੀ ਹੈ ਇਸ ਦੇ ਨਾਲ? ਮੇਰੇ ਮੂੰਹੋਂ ਸੁਬੈਕੀ ਨਿਕਲ ਗਿਆ, ਹਾਂ, ਕਹਿ ਸਕਦੇ ਹਾਂ। ਜੇ ਯਾਰ ਜਾਨੋਂ ਨਾ ਵੀ ਮਰੇ ਪਰ ਵਿਸ਼ਵਾਸ ਤੋੜ ਦੇਵੇ ਤਾਂ ਅਗਲਾ ਮਰਿਆਂ ਵਰਗਾ ਹੋ ਜ਼ਰੂਰ ਜਾਂਦਾ। ਮੈਨੂੰ ਲੱਗਿਆ ਕਿ ਹੁਣ ਉਹ ਖੁੱਲ੍ਹ ਕੇ ਦੱਸੂ ਕਿ ਉਸ ਦੇ ਨਾਲ ਇਹੋ ਜਿਹੀ ਕਿਹੜੀ ਗੱਲ ਹੋ ਗਈ।
ਭਰਾਵਾ, ਸ਼ੈਲਰ ਲਾਉਣ ਲੱਗੇ ਆਂ ਰੋਡੇ ਕੇ ਸੁੱਖੇ ਹੋਰਾਂ ਨਾਲ ਰਲ ਕੇ। ਇਹ ਤੇ ਬਹੁਤ ਚੰਗੀ ਗੱਲ ਆ, ਕਾਰੋਬਾਰ ਵਧਾਉਣਾ ਚਾਹੀਦਾ, ਪਰ ਉਸ ਨਾਲ ਇਹ ਯਾਰ ਮਾਰ ਵਾਲੀ ਗੱਲ ਦੀ ਬੁਝਾਰਤ ਕਿਉਂ ਜੋੜ ਰਿਹਾ? ਕਹਿੰਦਾ, ਸੁੱਖਾ ਅੱਜ ਮੈਨੂੰ ਗੁਰਦੁਆਰੇ ਲੈ ਗਿਆ ਸੀ ਤੇ ਅਰਦਾਸ ਕਰਵਾ ਕੇ ਕਹਿੰਦਾ, ਬਾਬਾ ਜੀ ਸਾਨੂੰ ਯਾਰ ਮਾਰ ਤੋਂ ਬਚਾਇਓ। ਹੁਣ ਮਾਮਲਾ ਮੇਰੀ ਸਮਝ 'ਚ ਆ ਗਿਆ ਸੀ ਕਿ ਸੁੱਖੇ ਨੇ ਇਸ ਨੂੰ ਗੁਰੂ ਮੂਹਰੇ ਲਿਜਾ ਕੇ ਸਾਂਝੇ ਕਾਰੋਬਾਰ ਨੂੰ ਇਮਾਨਦਾਰੀ ਨਾਲ ਚਲਾਉਣ ਦੀ ਕਸਮ ਆਪ ਚੁੱਕੀ ਤੇ ਇਸ ਨੂੰ ਚੁਕਾਈ ਸੀ। ਮੈਂ ਉਸ ਨੂੰ ਥੋੜ੍ਹੇ ਸ਼ਬਦਾਂ ਵਿੱਚ ਸਮਝਾਉਣ ਦਾ ਯਤਨ ਕਰ ਰਿਹਾ ਸੀ, ਪਰ ਉਸ ਦੇ ਖਾਨੇ ਵਿੱਚ ਪਤਾ ਨਹੀਂ ਕਿੱਥੋਂ ਕਤਲ ਪੈ ਗਿਆ ਜੋ ਨਿਕਲ ਨਹੀਂ ਸੀ ਰਿਹਾ। ਇਹ ਤਾਂ ਪਤਾ ਨਹੀਂ ਕਿਉਂ, ਪਰ ਇਸ ਸ਼ਬਦ ਨੇ ਹੀ ਉਸ ਨੂੰ ਭੈਭੀਤ ਕੀਤਾ ਹੋਇਆ ਸੀ। ਅਚਾਨਕ ਮੇਰੇ ਫੋਨ ਤੇ ਬਠਿੰਡਿਓਂ ਜੱਸੀ ਦੀ ਵੀਡੀਓ ਕਾਲ ਆ ਗਈ। ਯਕੀਨ ਨਾ ਆਵੇ ਕਿ ਇਹ ਉਹੀ ਜੱਸੀ ਆ ਜਿਹਦਾ ਰੰਗ ਰੂਪ 5-7 ਸਾਲ ਪਹਿਲਾਂ ਡੁੱਲ ਡੁੱਲ ਪੈਂਦਾ ਹੁੰਦਾ ਸੀ। ਖਾ ਲਿਆ ਵਿਚਾਰੀ ਨੂੰ ਧੋਖੇ ਨੇ। ਮੇਰੇ ਜ਼ਿਹਨ ਵਿੱਚ ਧੋਖੇ ਵਾਲੀ ਗੱਲ ਆਉਂਦੇ ਸਾਰ ਮੈਂ ਕਸ਼ਮੀਰੇ ਨੂੰ ਕਿਹਾ, ਲੈ ਵੀ ਸੱਜਣਾ, ਯਾਰ ਮਾਰ ਦੀ ਉਦਾਹਰਨ ਤੈਨੂੰ ਇਸ ਤੋਂ ਚੰਗੀ ਨਹੀਂ ਮਿਲਣੀ। ਬਸ ਆਹ ਕੁੜੀ ਦੇ ਮੂੰਹੋਂ ਹੀ ਸਾਰੀ ਗੱਲ ਸੁਣ ਲਾ ਤੇ ਆਪੇ ਸਮਝ ਜਾਏਂਗਾ ਕਿ ਯਾਰ ਮਾਰ ਕੀ ਹੁੰਦੀ ਆ। ਮੈਂ ਜੱਸੀ ਨੂੰ ਆਪਣੀ ਸਾਰੀ ਹੱਡਬੀਤੀ ਮੁੱਢ ਤੋਂ ਦੱਸਣ ਲਈ ਕਿਹਾ। ਅੰਕਲ, ਮੈਂ ਬਠਿੰਡੇ ਜ਼ਿਲ੍ਹੇ ਦੇ ਚੰਗੇ ਖਾਂਦੇ ਪੀਂਦੇ ਘਰ ਵੱਡੀ ਭੈਣ ਤੋਂ 2 ਸਾਲ ਬਾਅਦ ਜਨਮੀ ਸੀ। ਅਭਾਗਣ ਇਸ ਕਰਕੇ ਕਿ 6 ਮਹੀਨਿਆਂ ਦੀ ਸਾਂ ਜਦੋਂ ਸਾਡੀ ਮਾਂ ਨੂੰ ਰੱਬ ਦਾ ਸੱਦਾ ਆ ਗਿਆ। ਸਾਡੇ ਨਾਨੇ ਨਾਨੀ ਨੂੰ ਪਤਾ ਨਹੀਂ ਸਾਡੇ ਉੱਤੇ ਜਾਂ ਆਪਣੇ ਜਵਾਈ ਉੱਤੇ ਤਰਸ ਆਇਆ ਤਾਂ ਉਹਨਾਂ ਘਰ ਵਸਾਉਣ ਲਈ ਸਾਡੀ ਮਾਸੀ ਦੇ ਆਨੰਦ ਪੜ੍ਹਾ ਦਿੱਤੇ ਤੇ ਸਾਡੀ ਮਾਂ ਬਣਾ ਕੇ ਡੈਡੀ ਨਾਲ ਤੋਰ ਦਿੱਤਾ। ਅਸੀਂ ਦੋਵੇਂ ਭੈਣਾਂ ਉਸੇ ਮਾਂ ਦੇ ਹੱਥਾਂ ਵਿੱਚ ਪਲੀਆਂ ਤੇ ਵੱਡੀਆਂ ਹੋਈਆਂ। ਅਗਲੇ ਕੁਝ ਸਾਲਾਂ ਵਿੱਚ ਸਾਡੀ ਮੰਮੀ ਬਣੀ ਮਾਸੀ ਦੀ ਕੁੱਖੋਂ ਸਾਡੀਆਂ 2 ਹੋਰ ਭੈਣਾਂ ਆ ਗਈਆਂ। ਬੇਸ਼ੱਕ ਮੰਮੀ ਦੇ ਸਾਡੇ ਪ੍ਰਤੀ ਵਿਹਾਰ ਉੱਤੇ ਉਂਗਲ ਤਾਂ ਨਹੀਂ ਸੀ ਉੱਠਦੀ, ਪਰ ਆਪਣੀ ਕੁੱਖ ਤੇ ਭੈਣ ਦੀ ਕੁੱਖ ਦਾ ਫਰਕ ਕਿਤੇ ਨਾ ਕਿਤੇ ਤਾਂ ਰਹਿ ਹੀ ਜਾਂਦਾ। ਖੈਰ, ਮੈਂ ਉਹ ਗੱਲਾਂ ਨਾ ਛੇੜਾਂ ਤਾਂ ਠੀਕ ਰਹੂ। ਨਾਲੇ ਕਹਿੰਦੇ ਹੁੰਦੇ ਨੇ ਨਾ ਕਿ ਜਿਸ ਪਾਸੇ ਜਾਣਾ ਹੀ ਨਾ ਹੋਵੇ ਕਦੇ ਉਧਰ ਦੇ ਰਾਹ ਕਿਉਂ ਪੁੱਛਣੇ ਹੁੰਦੇ ਨੇ। ਪਿੱਛੋਂ ਕਿਸੇ ਛੋਟੇ ਬੱਚੇ ਦੇ ਰੋਣ ਦੀ ਆਵਾਜ਼ ਕਾਰਨ ਜੱਸੀ ਨੇ ਅੰਕਲ ਸੌਰੀ ਕਿਹਾ ਤੇ ਸਾਨੂੰ ਲੱਗਿਆ ਉਹ ਕਿਸੇ ਨੂੰ ਥਾਪੜ ਕੇ ਵਰਚਾ ਰਹੀ ਹੋਵੇ। 2 ਕੁ ਮਿੰਟ ਬਾਅਦ ਉਸਨੇ ਫਿਰ ਫੋਨ ਫੜਿਆ ਤੇ ਹੈਲੋ ਤੋਂ ਬਾਅਦ ਮੇਰਾ ਹੁੰਗਾਰਾ ਸੁਣ ਕੇ ਸ਼ੁਰੂ ਹੋ ਗਈ।
ਮੈਂ 2010 'ਚ ਪਲੱਸ 2 ਕਰ ਲਈ। ਕਾਲਜ ਜਾਣ ਨੂੰ ਬੜਾ ਜੀ ਕਰਿਆ ਕਰੇ, ਪਰ ਮਾਪੇ ਨਾ ਮੰਨੇ। ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਹੁੰਦਾ ਸੀ। ਆਗਿਆਕਾਰ ਧੀਆਂ ਵਾਂਗ ਪ੍ਰਾਈਵੇਟ BA ਕਰਨ ਬਾਰੇ ਪੁੱਛਿਆ। ਕੁਝ ਦਿਨ ਤਾਂ ਉਹਨਾਂ ਨਾਂਹ ਨੁੱਕਰ ਕੀਤੀ, ਪਰ ਜਦ ਮੈਂ ਉਹਨਾਂ ਨੂੰ ਦਲੀਲਾਂ ਤੇ ਮਿਸਾਲਾਂ ਦੇ ਕੇ ਸਮਝਾਇਆ ਤਾਂ ਉਹ ਮੰਨ ਗਏ। ਮੇਰੀ ਸਹੇਲੀ ਮੀਤੋ ਸ਼ਹਿਰ ਰਹਿੰਦੀ ਸੀ। ਉਸ ਤੋਂ ਸਿਲੇਬਸ ਵਗੈਰਾ ਦਾ ਪਤਾ ਕਰਨ ਤੇ ਕਿਤਾਬਾਂ ਲੈਣ ਬਠਿੰਡੇ ਗਈ ਸੀ ਮੈਂ ਉਸ ਅਭਾਗੇ ਦਿਨ। ਉਸ ਦੇ ਘਰੋਂ ਵਾਪਸੀ ਲਈ ਬੱਸ ਅੱਡੇ ਦਾ ਰਿਕਸ਼ਾ ਕੀਤਾ। ਥੋੜ੍ਹੀ ਦੂਰ ਗਏ ਸੀ ਕਿ ਟਰੱਕ ਤੋਂ ਬਚਦੇ ਹੋਏ ਸਾਡਾ ਰਿਕਸ਼ਾ ਸੱਜੇ ਪਾਸੇ ਨੂੰ ਪਲਟ ਗਿਆ। ਇਸ ਤੋਂ ਪਹਿਲਾਂ ਕਿ ਮੈਨੂੰ ਸਮਝ ਲੱਗਦੀ ਕਿ ਕੀ ਹੋ ਗਿਆ, ਇੱਕ ਸੋਹਣਾ ਸੁਨੱਖਾ ਮੁੰਡਾ ਮੈਨੂੰ ਉਠਾ ਕੇ ਪੁੱਛ ਰਿਹਾ ਸੀ, ਸੱਟ ਲੱਗੀ ਆ ਤਾਂ ਡਾਕਟਰ ਕੋਲ ਲੈ ਜਾਂ? ਅਗਲੇ ਪਲ ਉਹ ਮੇਰੇ ਕੱਪੜਿਆਂ ਤੋਂ ਮਿੱਟੀ ਝਾੜ ਰਿਹਾ ਸੀ। ਮੇਰੀਆਂ ਹੱਡੀਆਂ ਤਾਂ ਬਚ ਗਈਆਂ, ਪਰ ਗੁੱਝੀਆਂ ਸੱਟਾਂ ਦਰਦ ਕਰ ਰਹੀਆਂ ਸਨ। ਕੁਦਰਤੀ ਗੱਲ ਹੈ, ਇਹੋ ਜਿਹੇ ਔਖੇ ਮੌਕਿਆਂ ਤੇ ਕੰਮ ਆਉਣ ਵਾਲੇ ਆਪਣੇ ਲੱਗਣ ਲੱਗ ਜਾਂਦੇ ਨੇ। ਉਹ ਮੋਟਰਸਾਈਕਲ ਪਿੱਛੇ ਬਿਠਾ ਕੇ ਮੈਨੂੰ ਬੱਸ ਅੱਡੇ ਲਾਹ ਆਇਆ ਤੇ ਮੇਰਾ ਫੋਨ ਨੰਬਰ ਲੈ ਗਿਆ। ਪਹਿਲੀ ਵਾਰ ਕਿਸੇ ਓਪਰੇ ਮਰਦ ਨੂੰ ਦੱਸਿਆ ਸੀ ਮੈਂ ਆਪਣਾ ਨੰਬਰ। ਅੱਜ ਇਹ ਕਹਿਣ ਵਿੱਚ ਝਿਜਕ ਨਹੀਂ ਕਿ ਉਸ ਦਿਨ ਮੈਂ ਆਪਣੀ ਬਰਬਾਦੀ ਦਾ ਮੁੱਢ ਬੰਨ੍ਹਿਆ ਸੀ। ਪਹਿਲਾਂ ਸਾਡੇ ਦੋਹਾਂ ਭੈਣਾਂ ਕੋਲ ਇੱਕੋ ਫੋਨ ਹੁੰਦਾ ਸੀ, ਪਰ ਉਸ ਘਟਨਾ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਡੈਡੀ ਨੇ ਛੋਟੀ ਨੂੰ ਹੋਰ ਫੋਨ ਲਿਆ ਦਿੱਤਾ ਤੇ ਉਹ ਪੁਰਾਣੇ ਵਾਲਾ ਮੇਰੇ ਖਾਤੇ ਪੈ ਗਿਆ। ਉਸ ਮੁੰਡੇ ਦਾ ਹਰ ਦੂਜੇ ਤੀਜੇ ਦਿਨ ਹਾਲ ਚਾਲ ਪੁੱਛਣ ਤੋਂ ਸ਼ੁਰੂ ਹੋਇਆ ਸਿਲਸਿਲਾ ਮਹੀਨੇ ਕੁ ਬਾਅਦ ਮਿਲਣ ਦੀ ਤਾਂਘ ਤੱਕ ਅੱਪੜ ਗਿਆ। ਸੱਚ ਕਹਿੰਨੀ ਅੰਕਲ, ਉਸ ਤੋਂ ਪਹਿਲਾਂ ਕਿਸੇ ਮੁੰਡੇ ਪ੍ਰਤੀ ਨੇੜਤਾ ਤਾਂ ਦੂਰ ਦੀ ਗੱਲ, ਮੇਰੇ ਮਨ ਵਿੱਚ ਇੰਜ ਦਾ ਕੋਈ ਖਿਆਲ ਜਿਹਾ ਵੀ ਕਦੇ ਨਹੀਂ ਸੀ ਆਇਆ। ਪਤਾ ਨਹੀਂ ਕਿਉਂ। ਤੈਨੂੰ ਵੇਖਣਾ ਚਾਹੁੰਦਾ ਇੱਕ ਵਾਰ ਫੇਰ। ਉਸ ਦੇ ਸ਼ਬਦਾਂ ਵਿਚਲੇ ਤਰਲੇ ਮੂਹਰੇ ਮੈਂ ਮੋਮ ਵਾਂਗ ਪੰਘਰ ਗਈ। ਸਹੇਲੀ ਨੂੰ ਮਿਲਣ ਤੇ ਕਿਤਾਬਾਂ ਦਾ ਬਹਾਨਾ ਬਣਾ ਕੇ ਬਠਿੰਡੇ ਚਲੀ ਗਈ। ਇੱਕ ਪਾਰਕ ਵਿੱਚ ਅਸੀਂ 2-3 ਘੰਟੇ ਬੈਠੇ ਰਹੇ। ਉਹ ਬੋਲਦਾ ਰਿਹਾ, ਮੈਂ ਸੁਣਦੀ ਰਹੀ। ਉਸ ਦੀਆਂ ਕਈ ਪੁੱਛਾਂ ਦੇ ਜਵਾਬ ਵਿੱਚ ਮੈਂ ਸਰਸਰੀ ਜਿਹਾ ਸਿਰ ਹਿਲਾ ਦਿੰਦੀ, ਜਿਸ ਨੂੰ ਸ਼ਾਇਦ ਉਹ ਮੇਰੀ ਸਹਿਮਤੀ ਸਮਝਦਾ ਰਿਹਾ। ਫੋਨ ਤੇ ਲੰਮੀਆਂ ਗੱਲਾਂ ਕਰਕੇ ਉਸਨੇ ਮੇਰਾ ਬ੍ਰੇਨ ਵਾਸ਼ ਕਰਕੇ ਵਿਸ਼ਵਾਸ ਜਿੱਤ ਲਿਆ ਤੇ ਮੈਂ ਉਸ ਦੀਆਂ ਗੱਲਾਂ ਉੱਤੇ ਇਤਬਾਰ ਕਰਨ ਲੱਗ ਪਈ। ਫਿਰ ਫੋਨ ਤੇ ਸਾਡੀ ਰੋਜ਼ ਗੱਲਬਾਤ ਹੋਣ ਲੱਗ ਪਈ। ਅਗਲੀ ਮਿਲਣੀ ਮੌਕੇ ਉਹ ਮੈਨੂੰ ਸਿੱਧਾ ਹੋਟਲ ਦੇ ਕਮਰੇ 'ਚ ਲੈ ਗਿਆ। ਹੋਟਲਾਂ ਦੇ ਕਮਰਿਆਂ 'ਚ ਔਰਤਾਂ ਨੂੰ ਕਾਹਦੇ ਲਈ ਲਿਜਾਇਆ ਜਾਂਦਾ, ਅੰਕਲ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਸਿਆਣੇ ਹੀ ਹੋ। ਮੇਰੇ ਲਈ ਉਹ ਮਿਲਣੀ ਹੋਟਲ ਕਾਂਡ ਬਣ ਕੇ ਰਹਿ ਗਈ। ਹੁਣ ਪਛਤਾਉਂਦੀ ਹਾਂ, ਕਾਸ਼ ਉਹ ਦਿਨ ਚੜ੍ਹਿਆ ਹੀ ਨਾ ਹੁੰਦਾ।
ਉਸੇ ਰਾਤ ਹਾਲਤ ਖਰਾਬ ਹੋਣ ਕਾਰਨ ਮੈਂ ਪਹਿਲੀ ਵਾਰ ਕਿਸੇ ਹਸਪਤਾਲ ਦੇ ਬੈੱਡ ਤੇ ਪਈ ਸੀ। ਮੈਨੂੰ ਠੀਕ ਹੋਣ ਨੂੰ 2 ਦਿਨ ਲੱਗੇ। ਘਰਦਿਆਂ ਕੋਲ ਸਹੇਲੀ ਕੋਲ ਆਂ ਵਾਲਾ ਝੂਠ ਬੋਲਦੀ ਰਹੀ। ਉਹਨਾਂ ਦਿਨਾਂ ਵਿੱਚ ਮਹਿਸੂਸ ਕੀਤਾ ਕਿ ਮੇਰਾ ਮਾਪਿਆਂ ਕੋਲ ਝੂਠ ਬੋਲਣਾ ਤੇ ਗੱਲਾਂ ਲੁਕਾਉਣਾ ਵਧੀ ਜਾ ਰਿਹਾ ਸੀ। ਪਰ ਹਰਪਾਲ ਵੱਲੋਂ ਪਰੋਸੀ ਜਾਂਦੀ ਅਪਣੱਤ ਤੇ ਸਰੀਰ ਵਿੱਚ ਪੈਦਾ ਹੋਈ ਭੁੱਖ ਮੂਹਰੇ ਮੈਂ ਦਿਨੋਂ ਦਿਨ ਹਥਿਆਰ ਸੁੱਟਦੀ ਜਾ ਰਹੀ ਸੀ। ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ, ਇਸ਼ਕ ਮੁਸ਼ਕ ਕਦੇ ਨਾ ਰਹਿਣ ਗੁੱਝੇ। ਪਰ ਜਵਾਨੀ ਦੇ ਜ਼ੋਰ ਅੱਗੇ ਮੇਰੇ ਮਨ ਨੇ ਇਹ ਗੱਲ ਮੰਨਣ ਤੋਂ ਮੁਨਕਰ ਹੋ ਜਾਣਾ। ਪਤਾ ਉਦੋਂ ਲੱਗਦਾ ਜਦੋਂ ਵਾਹ ਪਏ ਜਾਂ ਉਸ ਰਾਹ ਪਈਏ। ਘਰਦਿਆਂ ਦੀਆਂ ਅੱਖਾਂ ਤੇ ਕੰਨ ਬੰਦ ਨਹੀਂ ਸਨ। ਜਵਾਨ ਹੁੰਦੀ ਹਰ ਕੁੜੀ ਦੇ ਮਾਪੇ ਕਿਉਂ ਫਿਕਰਮੰਦ ਹੁੰਦੇ ਨੇ, ਇਹ ਤੇ ਹੁਣ ਪਤਾ ਲੱਗ ਰਿਹਾ। ਅਸੀਂ ਤੇ ਫਿਰ ਵੀ 4 ਭੈਣਾਂ ਸਾਂ ਇੱਕੋ ਜਿਹੀਆਂ। ਕੁਝ ਮਹੀਨਿਆਂ ਵਿੱਚ ਮੇਰੀ ਕਰਤੂਤ ਵਾਲੀ ਬਿੱਲੀ ਥੈਲਿਓਂ ਬਾਹਰ ਆ ਕੇ ਸਾਡੇ ਆਂਢ ਗੁਆਂਢ ਤੱਕ ਮਿਆਊਂ ਮਿਆਊਂ ਕਰਨ ਲੱਗ ਪਈ। ਮੇਰੇ ਮਾਪਿਆਂ ਬਹੁਤ ਸਿਆਣਪ ਕੀਤੀ। ਕੁਝ ਦਿਨਾਂ ਵਿੱਚ ਮਾਨਸੇ ਜ਼ਿਲ੍ਹੇ ਦੇ ਚੰਗੇ ਘਰ ਦਾ ਮੁੰਡਾ ਲੱਭ ਕੇ ਮੇਰਾ ਰਿਸ਼ਤਾ ਤੈਅ ਕਰ ਦਿੱਤਾ ਤੇ ਉਸ ਤੋਂ ਛੇਤੀ ਬਾਅਦ ਹੀ ਵਿਆਹ ਦਾ ਦਿਨ ਮਿੱਥ ਲਿਆ। ਸੰਗਾਊ ਸੁਭਾਅ ਵਾਲੇ ਮੇਰੇ ਮੰਗੇਤਰ ਨੇ ਇੱਕ ਵਾਰ ਵੀ ਮੇਰੇ ਡੈਡੀ ਨੂੰ ਨਾ ਕਿਹਾ ਕਿ ਜੱਸੀ ਦਾ ਫੋਨ ਨੰਬਰ ਦੇ ਦਿਓ। ਮਿੱਥੇ ਦਿਨ ਤੇ ਦੁਵੱਲੀ ਕੀਤੇ ਗਏ ਚਾਵਾਂ ਨਾਲ ਮੇਰਾ ਵਿਆਹ ਹੋ ਗਿਆ। ਉੱਥੇ ਮੇਰੇ ਪਤੀ ਤੇ ਉਸਦੇ ਮਾਪਿਆਂ ਨੇ ਇੰਨਾ ਪਿਆਰ ਤੇ ਮਾਣ ਇੱਜ਼ਤ ਦਿੱਤੀ ਜਿਸ ਦੀ ਰੀਝ ਤਾਂ ਹਰ ਕੁੜੀ ਕਰਦੀ ਆ, ਪਰ ਮਿਲਦਾ ਕਿਸੇ ਕਰਮਾਂ ਵਾਲੀ ਨੂੰ ਹੀ ਆ। ਅੰਕਲ, ਜੇ ਮੈਂ ਕਹਾਂ ਕਿ ਉਹ ਘਰ ਮੇਰੇ ਲਈ ਸਵਰਗ ਸੀ ਤਾਂ ਕੁਝ ਵੀ ਗਲਤ ਨਹੀਂ ਕਹਿ ਰਹੀ ਹੋਵਾਂਗੀ। ਪਰ ਰਿਕਸ਼ੇ ਤੋਂ ਡਿੱਗਣਾ ਮੇਰੀ ਜ਼ਿੰਦਗੀ ਲਈ ਇੰਨਾ ਘਾਤਕ ਸਾਬਤ ਹੋਏਗਾ, ਸੋਚ ਕੇ ਮੇਰਾ ਰੋਮ ਰੋਮ ਪੁਕਾਰਨ ਲੱਗਦਾ ਕਿ ਰੱਬਾ, ਕਿਸੇ ਧਿਆਣੀ ਨਾਲ ਇੰਜ ਕਦੇ ਨਾ ਵਾਪਰੇ। 6-7 ਮਹੀਨੇ ਹੀ ਲੰਘੇ ਸੀ। ਪਤਾ ਨਹੀਂ ਹਰਪਾਲ ਨੇ ਕਿਵੇਂ ਪਤਾ ਲਾ ਲਿਆ ਮੇਰੇ ਸਹੁਰੇ ਪਿੰਡ ਦਾ। ਇੱਕ ਦਿਨ ਅਚਾਨਕ ਸਾਡੇ ਘਰ ਆਣ ਵੜਿਆ। ਵੇਖਦਿਆਂ ਹੀ ਮੇਰੇ ਤਾਂ ਹੱਥ ਪੈਰ ਜਵਾਬ ਦੇ ਗਏ ਤੇ ਦਿਮਾਗ ਸੁੰਨ ਹੋ ਗਿਆ। ਥੋੜਾ ਸੰਭਲੀ ਤਾਂ ਮੈਨੂੰ ਆਪਣੀ ਮਾਂ ਤੋਂ ਚੰਗੀ ਸੱਸ ਮੂਹਰੇ ਪਹਿਲਾ ਝੂਠ ਬੋਲਣਾ ਪਿਆ ਕਿ ਉਹ ਮੇਰੀ ਸਹੇਲੀ ਦਾ ਭਰਾ ਹੈ। ਬਸ ਉਸ ਦਿਨ ਤੋਂ ਮੇਰੀ ਖੁਸ਼ੀ ਪੁੱਠੇ ਗੇਰ ਪੈ ਗਈ। ਜ਼ਹਿਰ ਘੋਲਣ ਲੱਗ ਪਿਆ ਉਹ। ਕਦੇ ਫੋਨ ਕਰਦਾ, ਕਦੇ ਮੂੰਹ ਚੁੱਕ ਆਪ ਆਣ ਵੜਦਾ। ਸਹੁਰੇ ਕਿੰਨੀ ਕੁ ਦੇਰ ਬਰਦਾਸ਼ਤ ਕਰਦੇ। ਪਿੰਡ ਵਿੱਚ ਵੀ ਉਹਨਾਂ ਦੀ ਇੱਜ਼ਤ ਦਾ ਸਵਾਲ ਸੀ। ਉਹਨਾਂ ਬਹਾਨਾ ਬਣਾ ਕੇ ਮੈਨੂੰ ਪੇਕੇ ਭੇਜਤਾ। ਕਿੱਥੇ ਭਗਤੇ ਭਾਈ ਕੇ ਕੋਲ ਹਰਪਾਲ ਦਾ ਘਰ ਤੇ ਕਿੱਥੇ ਦੂਜੇ ਜ਼ਿਲ੍ਹੇ ਵਿੱਚ ਸਾਡਾ ਪਿੰਡ। ਪੇਕੇ ਆਈ ਤਾਂ ਪਤਾ ਨਹੀਂ ਕੀ ਜਾਦੂ ਕੀਤਾ, ਇੱਕ ਵਾਰ ਫਿਰ ਮਾਪਿਆਂ ਦੀ ਪੱਗ ਰੋਲ ਕੇ ਬੈਠ ਗਈ ਉਸਦੇ ਮੋਟਰਸਾਈਕਲ ਉੱਤੇ।
ਪਰ ਉਸਨੇ ਮੈਨੂੰ ਸੁਖਾਨੰਦ ਵਿਖਾਉਣ ਦੀ ਥਾਂ ਹਜੂਰ ਸਾਹਿਬ ਜਾਣ ਵਾਲੀ ਗੱਡੀ ਚਾੜ੍ਹ ਲਿਆ। 12-13 ਦਿਨ ਅਸੀਂ ਉੱਥੇ ਰਹੇ। ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਤਾ ਨਹੀਂ ਉਹ ਉੱਥੇ ਮੇਰੇ ਨਾਲ ਕੀ ਕੀ ਝੂਠ ਬੋਲਦਾ ਰਿਹਾ। ਇੱਕ ਗੁਰਦੁਆਰੇ ਦੇ ਭਾਈ ਸਾਹਿਬ ਨਾਲ ਗੱਲ ਕਰਕੇ ਉਸਨੇ ਮੇਰੇ ਨਾਲ ਲਾਵਾਂ ਲੈ ਲਈਆਂ। ਗੁਰਦੁਆਰੇ ਵਾਲੇ ਰਜਿਸਟਰ ਉੱਤੇ ਜਨਮ ਤਰੀਕ ਤੇ ਵਿਧੁਰ ਲਿਖਵਾਉਣ ਤੋਂ ਕਈ ਭੇਦ ਖੁੱਲ੍ਹਣੇ ਸ਼ੁਰੂ ਹੋ ਗਏ ਸੀ। ਉਸਨੇ ਕਿਹਾ ਸੀ ਕਿ ਵਹੁਟੀ ਮਰ ਗਈ ਸੀ। ਮੇਰੇ ਤੋਂ 17 ਸਾਲ ਵੱਡਾ ਤੇ ਮੇਰੇ ਤੋਂ 2 ਸਾਲ ਛੋਟੀ ਧੀ ਦਾ ਬਾਪ ਹੋਣ ਬਾਰੇ ਮੈਨੂੰ ਉੱਥੇ ਹੀ ਪਤਾ ਲੱਗ ਗਿਆ ਸੀ। ਉੱਥੇ ਹੀ ਮੈਨੂੰ ਸ਼ੱਕ ਹੋ ਗਿਆ ਸੀ ਕਿ ਮੇਰੀ ਨੇੜਤਾ ਲਈ ਇਹਨੂੰ ਕੈਪਸੂਲ ਖਾਣੇ ਪੈਂਦੇ ਨੇ। ਪਰ ਉਸ ਦੇ ਉੱਤੇ ਬਣੇ ਭਰੋਸੇ ਕਾਰਨ ਮੈਂ ਉਸ ਦੇ ਕੁਫਰ ਨੂੰ ਸੱਚ ਮੰਨ ਲੈਂਦੀ ਰਹੀ। ਵਿਆਹ ਤਹਿਸੀਲੇ ਰਜਿਸਟਰ ਕਰਾਉਣ ਬਾਰੇ ਕਹਿੰਦੀ ਤਾਂ ਮੇਰੇ ਤਲਾਕ ਦਾ ਅੜਿੱਕਾ ਕਹਿ ਕੇ ਟਾਲ ਦਿੰਦਾ। ਮੇਰੇ ਮਾਪਿਆਂ ਵੱਲੋਂ ਲਿਖਵਾਏ ਪੰਚਾਇਤੀ ਤਲਾਕ ਨੂੰ ਇਹ ਕਾਨੂੰਨੀ ਨਹੀਂ ਕਹਿ ਕੇ ਰੱਦ ਕਰ ਦਿੰਦਾ ਸੀ। ਥੋੜ੍ਹੇ ਮਹੀਨਿਆਂ ਬਾਅਦ ਮੈਨੂੰ ਪਤਾ ਲੱਗ ਗਿਆ ਕਿ ਉਸ ਦੀ ਪਤਨੀ ਮਰੀ ਨਹੀਂ, ਇਸ ਦੇ ਘਰ ਹੀ ਰਹਿੰਦੀ ਆ ਤੇ ਬੱਚੇ ਹੋਰ ਵੀ ਨੇ। ਮੇਰੀ ਬੀਏ ਕਰਨ ਦੀ ਇੱਛਾ ਉਦੋਂ ਤੱਕ ਮਰੀ ਨਹੀਂ ਸੀ। ਇਸ ਨੂੰ ਉਹ ਗੱਲ ਰਾਸ ਆਈ। ਇਸ ਕਾਰਨ 2 ਸਾਲ ਉਸਨੇ ਮੈਨੂੰ ਬਠਿੰਡੇ ਪੀਜੀ ਵਿੱਚ ਰੱਖਿਆ। ਇਸ ਦੀ ਮਾਂ ਮੈਨੂੰ ਮਿਲਦੀ ਤੇ ਆਪਣੀ ਨੂੰਹ, ਉਸ ਦੀ ਪਹਿਲੀ ਵਹੁਟੀ ਬਾਰੇ ਬੁਰਾ ਭਲਾ ਕਹਿੰਦੀ ਰਹਿੰਦੀ। ਆਪਣੇ ਪੁੱਤ ਦਾ ਪੱਖ ਪੂਰਦਿਆਂ ਉਹ ਅਕਸਰ ਕਹਿੰਦੀ ਕਿ ਬਰਾੜ ਕੌਲ ਕਰਾਰਾਂ ਦੇ ਪੱਕੇ ਹੁੰਦੇ ਆ। ਉਂਝ ਕੌਲ ਕਰਾਰਾਂ ਦਾ ਪੱਕਾ ਹੋਣ ਦਾ ਪਤਾ ਤਾਂ ਮੈਨੂੰ ਇਸ ਨਾਲ ਰਹਿੰਦਿਆਂ ਸਾਲ ਕੁ ਬਾਅਦ ਲੱਗ ਗਿਆ ਸੀ, ਜਦ ਅਸੀਂ ਸ਼ਿਮਲੇ ਗਏ ਸੀ। ਕੁਫਰੀ ਕੋਲ ਇੱਕ ਪਹਾੜਨ ਇਸ ਵੱਲ ਵੇਖ ਕੇ ਹੱਸੀ ਤਾਂ ਸ਼ਾਇਦ ਉਸ ਕਰਕੇ ਹੋਊ ਕਿ ਧੀਆਂ ਵਰਗੀ ਜਵਾਕੜੀ ਫਸਾਈ ਫਿਰਦਾ, ਪਰ ਉਸ ਉੱਤੇ ਹੀ ਰਾਲਾਂ ਸੁੱਟਣ ਲੱਗ ਗਿਆ ਸੀ। ਇੱਕ ਵਾਰ ਮਸੂਰੀ ਗਏ ਤਾਂ ਸਿਪਾਹੀ ਦੇ ਦਬਕੇ ਮੂਹਰੇ ਉਸ ਦੀ ਪੈਂਟ ਗਿੱਲੀ ਹੋਣ ਲੱਗ ਪਈ। ਉਸ ਵੇਲੇ ਮੇਰੇ ਵਿੱਚ ਪਤਾ ਨਹੀਂ ਕਿੱਥੋਂ ਇੰਨਾ ਹੌਸਲਾ ਆਇਆ ਕਿ ਉਸ ਸਿਪਾਹੀ ਨੂੰ ਐਸਐਸਪੀ ਨਾਲ ਗੱਲ ਕਰਾਉਣ ਬਾਰੇ ਕਹਿ ਕੇ ਸਿਪਾਹੀ ਤੋਂ ਮਾਫੀ ਮੰਗਵਾ ਕੇ ਇਸ ਦਾ ਖਹਿੜਾ ਛੁਡਵਾ ਲਿਆ ਸੀ। ਬੜੀ ਵਾਰ ਮੈਂ ਆਪਣੇ ਆਪ ਨੂੰ ਕੋਸਦੀ ਰਹਿੰਦੀ ਕਿ ਮੈਂ ਉਸ ਦੀ ਵਹੁਟੀ ਦੇ ਰਾਹ ਵਿੱਚ ਕੰਡੇ ਬੀਜ ਰਹੀ ਹਾਂ, ਪਰ ਉਸ ਵੇਲੇ ਤੱਕ ਤਾਂ ਪਾਣੀ ਕਈ ਪੁਲਾਂ ਹੇਠੋਂ ਲੰਘ ਚੁੱਕਾ ਸੀ। ਕਈ ਵਾਰ ਸੋਚਦੀ ਹਾਂ, ਮੇਰੀ ਅਕਲ ਉੱਤੇ ਪਰਦਾ ਕਿਉਂ ਪੈ ਗਿਆ ਸੀ। ਅਸੀਂ ਸੁਣਿਆ ਕਿ ਜੱਸੀ ਨੇ ਲੰਮਾ ਜਿਹਾ ਸਾਹ ਭਰਿਆ ਹੈ। ਉਸ ਵੱਲੋਂ ਦੱਸੀ ਜਾ ਰਹੀ ਹੱਡਬੀਤੀ ਦੇ ਦਰਦ ਦਾ ਅਹਿਸਾਸ ਤੇ ਕਲਪਨਾ ਅਸੀਂ ਪਹਿਲਾਂ ਹੀ ਨਾਲੋਂ ਨਾਲ ਮਹਿਸੂਸ ਕਰੀ ਜਾ ਰਹੇ ਸੀ। ਜੱਸੀ ਦੀ ਗੱਲ ਸੁਣਦੇ ਸੁਣਦੇ ਸਾਡੇ ਮਨਾਂ ਵਿੱਚ ਉਸ ਹਰਪਾਲ ਤੇ ਉਸ ਵਰਗੇ ਹਜ਼ਾਰਾਂ ਹੋਰਾਂ ਪ੍ਰਤੀ ਗੁੱਸਾ ਤੇ ਨਫ਼ਰਤ ਦੇ ਗੁਬਾਰ ਉੱਚੇ ਹੋ ਰਹੇ ਸੀ। ਮਿੰਟ ਕੁ ਬਾਅਦ ਫਿਰ ਜੱਸੀ ਬੋਲਣ ਲੱਗੀ, ਇਸ ਦੇ ਕੈਨੇਡਾ ਭੇਜਣ ਦੇ ਵਾਅਦੇ ਉੱਤੇ ਭਰੋਸਾ ਕਰਕੇ ਮੈਂ ਆਈਲੈਟਸ ਕਰ ਲਈ। 2016 ਵਿੱਚ ਮਾਂ ਪੁੱਤ ਨੇ ਇੱਕ ਸਾਜ਼ਿਸ਼ ਤਹਿਤ ਮੇਰੇ ਬੈਂਕ ਖਾਤੇ ਵਿੱਚ 15 ਲੱਖ ਜਮ੍ਹਾਂ ਕਰਵਾਉਣ ਦੇ ਨਾਂ ਉੱਤੇ ਧੋਖੇ ਨਾਲ ਪਹਿਲਾਂ ਲਿਖਵਾ ਕੇ ਲਿਆਂਦੇ ਰਾਜ਼ੀਨਾਮੇ ਉੱਤੇ ਦਸਤਖਤ ਕਰਵਾ ਲਏ। ਬਾਅਦ ਵਿੱਚ ਕੈਨੇਡਾ ਵਾਸਤੇ ਏਜੰਟ ਨੂੰ ਦੇਣ ਬਾਰੇ ਕਹਿ ਕੇ ਉਹ ਰਕਮ ਬੈਂਕ ਚੋਂ ਕਢਵਾ ਲਈ। ਕੁਝ ਮਹੀਨੇ ਬਾਅਦ ਕਹਿਤਾ ਏਜੰਟ ਧੋਖਾ ਕਰ ਗਿਆ। ਉਸ ਤੋਂ ਬਾਅਦ ਵੀ ਹਰਪਾਲ ਮੇਰੇ ਨਾਲ ਪਤੀ ਵਾਂਗ ਰਹਿੰਦਾ ਰਿਹਾ। ਮੇਰੇ ਕੋਲ ਹੋਰ ਆਸਰਾ ਵੀ ਤੇ ਨਹੀਂ ਸੀ ਬਚਿਆ, ਕਿੱਥੇ ਜਾਂਦੀ? 2018 ਵਿੱਚ ਇਸਨੇ ਜਾਣਬੁੱਝ ਕੇ ਮੈਨੂੰ ਪ੍ਰੈਗਨੈਂਟ ਕਰਤਾ ਤੇ ਆਪ ਵਿਜ਼ਟਰ ਵੀਜ਼ੇ ਤੇ ਕੈਨੇਡਾ ਚਲੇ ਗਿਆ। ਮੈਂ ਵਿਨੀਪੈਗ ਤੋਂ ਪਤਾ ਕਰਵਾਇਆ, ਇਸਨੇ ਉੱਥੇ ਝੂਠ ਬੋਲ ਕੇ ਵਰਕ ਪਰਮਿਟ ਲਿਆ ਹੋਇਆ ਤੇ ਪੱਕੇ ਹੋਣ ਦੇ ਯਤਨ ਕਰ ਰਿਹਾ। ਇੱਧਰ ਪੰਜਾਬ ਵਿੱਚ ਮੈਂ ਇਨਸਾਫ ਲਈ ਬਥੇਰੀਆਂ ਟੱਕਰਾਂ ਮਾਰੀਆਂ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਸੁਣਦੇ ਵੀ ਕਿਉਂ? ਬਿਪਤਾ ਵਾਲੀ ਖੱਡ ਪੱਟਣ ਦਾ ਪਹਿਲਾ ਟੱਕ ਤਾਂ ਮੈਂ ਆਪੇ ਹੀ ਲਾਇਆ ਸੀ, ਉਸ ਨੂੰ ਆਪਣਾ ਪਿੰਡ ਤੇ ਫੋਨ ਨੰਬਰ ਦੱਸ ਕੇ। ਖੱਡ ਨੂੰ ਡੂੰਘਾ ਕਰਨ ਵਾਲੇ ਅਗਲੇ ਟੱਪ ਉਸ ਦੇ ਝੂਠੇ ਭਰੋਸੇ ਲਵਾਉਂਦੇ ਰਹੇ। ਅਗਲੇ ਮਹੀਨੇ ਮੇਰੀ ਧੀ ਨੇ 1 ਸਾਲ ਦੀ ਹੋ ਜਾਣਾ। ਬੇਸ਼ੱਕ ਸਰਕਾਰੀ ਰਿਕਾਰਡ ਵਿੱਚ ਉਹ ਇਸੇ ਦੀ ਧੀ ਅਖਵਾਊਗੀ, ਪਰ ਉਸ ਦੇ ਪਾਲਣ ਪੋਸ਼ਣ ਲਈ ਪੈਸਿਆਂ ਦੀਆਂ ਪੰਡਾਂ ਚਾਹੀਦੀਆਂ ਨੇ। ਉਹ ਮੈਂ ਕਿੱਥੋਂ ਲਿਆਊਂ? ਉਹ ਪਾਪਾ ਨੂੰ ਮਿਲਵਾਉਣ ਲਈ ਕਹੇਗੀ। ਕੀ ਕਹੂੰਗੀ ਮੈਂ ਉਸ ਨੂੰ ਕਿ ਤੂੰ ਇੱਕ ਧੋਖੇਬਾਜ਼ ਦਾ ਖੂਨ ਏ? ਵੱਡੀ ਹੋ ਕੇ ਉਹ ਇਹ ਸਵਾਲ ਜ਼ਰੂਰ ਕਰੂ ਕਿ ਮੈਂ ਉਸ ਦਾ ਬਚਪਨ ਕਿਸੇ ਬਜ਼ੁਰਗ ਦੀ ਸੰਭਾਲ ਵੱਲ ਧਿਆਨ ਦੇ ਕੇ ਕਿਉਂ ਰੋਲਿਆ। ਇਹ ਤਾਂ ਉਸ ਬਜ਼ੁਰਗ ਦੀ ਮਿਹਰਬਾਨੀ ਆ ਕਿ ਸੇਵਾ ਸੰਭਾਲ ਬਦਲੇ ਉਹ ਮਾਂ ਧੀ ਦੇ ਰਹਿਣ ਸਹਿਣ ਦਾ ਖਰਚਾ ਕਰ ਰਿਹਾ। ਅੰਕਲ, ਇੱਥੇ ਮੈਨੂੰ ਤੂੜੀ ਦੀ ਗਤੀ ਤੇ ਮੱਝ ਦੇ ਰੱਜ ਵਾਲੀ ਕਹਾਵਤ ਆਪਣੇ ਤੇ ਢੁੱਕਦੀ ਲੱਗਦੀ ਆ। ਚੰਗਾ ਅੰਕਲ, ਬਾਕੀ ਫਿਰ ਕਦੇ ਸਹੀ। ਪਤਾ ਨਹੀਂ ਕਿੰਨੀ ਕੁ ਹਿੰਮਤ ਕਰਕੇ ਜੱਸੀ ਨੇ ਆਪਣੀ ਹੱਡਬੀਤੀ ਸੁਣਾਈ ਸੀ। ਆਪਣੇ ਹੌਕੇ ਕਿੱਥੇ ਦਬਾ ਕੇ ਰੱਖੇ ਹੋਣਗੇ ਆਪਣੇ ਅਤੀਤ ਦੇ ਕਾਲੇ ਵਰਕੇ ਫੋਲਦਿਆਂ। ਮੈਨੂੰ ਲੱਗਿਆ ਜੱਸੀ ਨੇ ਤਾਂ ਵਕਤੀ ਤੌਰ ਤੇ ਮਨ ਦਾ ਭਾਰ ਹਲਕਾ ਕਰ ਲਿਆ, ਪਰ ਸਾਡੇ ਦੋਹਾਂ ਦੀਆਂ ਅੱਖਾਂ ਮੂਹਰੇ ਮਨੁੱਖੀ ਨੀਚਤਾ ਤੇ ਭਰੋਸੇ ਦੇ ਘਾਣ ਵਾਲੇ ਵੱਡੇ ਸਵਾਲਾਂ ਦਾ ਢੇਰ ਲਾ ਗਈ। ਸਾਡੇ ਦੋਹਾਂ ਚੋਂ ਸ਼ਾਇਦ ਹੀ ਕੋਈ ਕਿਸੇ ਇੱਕ ਸਵਾਲ ਦਾ ਜਵਾਬ ਲੱਭ ਸਕੇ। ਮੈਂ ਕਸ਼ਮੀਰੇ ਵੱਲ ਵੇਖਿਆ। ਹੰਝੂ ਪੂੰਝਦੇ ਪੂੰਝਦੇ ਉਸ ਦਾ ਰੁਮਾਲ ਭਿੱਜਾ ਹੋਇਆ ਸੀ। ਮੈਂ ਪਤਨੀ ਨੂੰ ਫਿਰ ਤੋਂ ਚਾਹ ਬਾਰੇ ਕਹਿਣ ਲਈ ਗਰਦਨ ਘੁਮਾਈ। ਉਸ ਦੀਆਂ ਅੱਖਾਂ ਲਾਲ ਤੇ ਚਿਹਰਾ ਇੰਜ ਮੁਰਝਾ ਗਿਆ ਸੀ ਜਿਵੇਂ ਕਦੋਂ ਦੀ ਬਿਮਾਰ ਹੋਵੇ। ਮੇਰੇ ਫੋਨ ਤੇ ਵੀਡੀਓ ਕਾਲ ਸਪੀਕਰ ਤੇ ਸੈੱਟ ਹੋਈ ਹੋਣ ਕਰਕੇ ਪਤਨੀ ਨੇ ਵੀ ਜੱਸੀ ਦੀ ਸਾਰੀ ਗੱਲ ਸੁਣ ਲਈ ਸੀ। ਜਾਣ ਲੱਗਿਆਂ ਕਸ਼ਮੀਰਾ ਕਹਿੰਦਾ, ਭਾਈ ਅੱਜ ਤਾਂ ਯਾਰ ਮਾਰ ਦੇ ਮਤਲਬ ਨੇ ਮੇਰੇ ਕਬਾੜ ਖੋਲ੍ਹਤੇ। ਮੈਂ ਤਾਂ ਆਪਣੇ ਪੁੱਤ ਪੋਤਰਿਆਂ ਨੂੰ ਵੀ ਕਹਿ ਕੇ ਜਾਊਂ ਕਿ ਭੁੱਖੇ ਰਹਿ ਲਿਓ, ਪਰ ਕਦੇ ਯਾਰ ਮਾਰ ਨਾ ਕਰਿਓ।
ਸੋ ਤੁਹਾਡੇ ਸ਼ਬਦਾਂ ਵਿੱਚ ਯਾਰ ਮਾਰ ਦੀ ਕੀ ਪਰਿਭਾਸ਼ਾ ਹੈ, ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ। ਕਿਵੇਂ ਦੀ ਲੱਗੀ ਕਹਾਣੀ, ਇਸ ਬਾਰੇ ਵੀ ਜ਼ਰੂਰ ਦੋ ਸ਼ਬਦ ਲਿਖਿਓ। ਚੰਗੀ ਲੱਗੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਦੀ ਕਹਾਣੀਆਂ ਵੀ ਇਸੇ ਤਰ੍ਹਾਂ ਸੁਣਦੇ ਰਹੋ, ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਅੱਜ ਦੀ ਸੰਡੇ ਸਪੈਸ਼ਲ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।